ਸੋ ਲਓ ਜੀ, ਸ਼ਿਮਰ ਦਾ ਸੂਟ ਆ, ਨਾ ਇਹਦਾ ਪੰਦਰਾਂ ਸੌ, ਨਾ ਇਹਦਾ ਸੋਲਾਂ ਸੌ, Wada Depot ਰੇਟ ਕਰਤਾ ਪੰਜ ਸੌ ਪੰਜਾਹ ਰੁਪਏ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਸੌ ਪੰਜਾਹ ਰੁਪਏ ਚ।
ਦੁਆਬੇ ਏਰੀਆ ਦੇ ਵਿੱਚ ਇੱਕੋ ਹੀ ਦੁਕਾਨ ਆ, Wada Depot. ਖੁੱਲਾ ਚੈਲੰਜ ਕਰਦੇ ਆ, ਕੋਈ ਸਾਡੇ ਮੁਕਾਬਲੇ ਰੇਟ ਦੇ ਜਾਵੇ। ਆ ਬਾਜ਼ਾਰ ਮੰਗਦੇ ਵਾਕਈ ਪੰਦਰਾਂ ਸੌ ਕੋ ਅਠਾਰਾਂ ਸੌ, ਆਪਾਂ ਦਵਾਂਗੇ ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ, ਨਾਲ ਚੁੰਨੀ ਦਵਾਂਗੇ ਬਹੁਤ ਸੋਹਣੀ।
ਦਾਜਪੁਰ ਦਾ ਸੂਟ ਆ, ਰੈੱਡ ਸੂਟ ਆ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ, ਦੋ ਹਜ਼ਾਰ ਤੋਂ ਘੱਟ ਜੇ ਕੋਈ ਰੈੱਡ ਸੂਟ ਦੇ ਜਵੇ। ਆ ਰੇਟ ਪੜ੍ਹ ਲਓ ਤੁਸੀਂ ਆਪਣੇ ਆਪ। Wada Depot ਨੇ ਦੋ ਹਜ਼ਾਰ ਵਾਲਾ ਸੂਟ ਕਰਤਾ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ। ਆਹ ਦੇਖੋ, ਇਹ ਠੋਕ ਕੇ ਚੈਲੰਜ ਕਰਦੇ ਆ। ਪਹਿਲਾਂ ਸੂਟ ਦਾ ਫਰੰਟ ਚੈੱਕ ਕਰ ਲਓ, ਫਰੰਟ ਚੈੱਕ ਕਰਨ ਤੋਂ ਬਾਅਦ ਤੁਸੀਂ ਬੈਕ ਚੈੱਕ ਕਰ ਲਓ। ਜੇ ਕੋਈ ਤੁਹਾਨੂੰ ਪੱਚੀ ਸੌ ਤੋਂ ਘੱਟ ਦੇ ਜਵੇ, ਇਹਦਾ ਵੀ ਚੈਲੰਜ, ਸਿਰਫ ਚੌਦਾਂ ਸੌ ਪਚਾਨਵੇਂ ਦੇ ਵਿੱਚ ਸੂਟ ਦੇਣਾ, ਚੌਦਾਂ ਸੌ ਪਚਾਨਵੇਂ ਦੇ ਵਿੱਚ।
ਕੱਲੇ ਕੱਲੇ ਸੂਟ ਤੇ ਰੇਟ ਲੱਗਾ ਹੁੰਦਾ, ਕੋਈ ਧੋਖਾ ਧੜੀ ਵਾਲੀ, ਕੋਈ ਲੁੱਟ ਖੋਹ ਵਾਲੀ ਕੋਈ ਗੱਲ ਨਹੀਂ ਹੈਗੀ। ਇਹਦਾ ਕੋਈ ਮੰਗਦਾ ਪੰਜ ਹਜ਼ਾਰ, ਕੋਈ ਮੰਗਦਾ ਛੇ ਹਜ਼ਾਰ। ਵੱਡੇ ਡਿਪੂ ਨੇ ਸਿਰਫ ਰੇਟ ਕੱਢਿਆ ਦਾ ਚੌਵੀ ਸੌ ਤੇ ਪੰਜਾਹ ਰੁਪਈਏ। ਪਰ ਅਸੀਂ ਲੁੱਟਾਂ ਖੋਹਾਂ ਨਹੀਂ ਕਰਦੇ ਬਾਜ਼ਾਰ ਵਾਂਗੂ। ਸਾਡੇ ਕੋਲ ਜੋ ਰੇਟ ਲੱਗਾ ਸਾਨੂੰ ਉਹੀ ਲੱਗਣਾ, ਚਾਹੇ ਇੱਥੇ ਵੱਡਾ ਆ ਜਾਵੇ, ਚਾਹੇ ਕੋਈ ਛੋਟਾ ਆ ਜਾਵੇ।
ਵਿਆਹ ਸ਼ਾਦੀ ਤੇ ਦਾਜਵਰੀ ਵਾਸਤੇ ਸਾਰੀਆਂ ਵੈਰਾਈਟੀਆਂ ਨਵੀਆਂ ਆ ਚੁੱਕੀਆਂ, ਕਿਉਂਕਿ ਸਾਨੂੰ ਸਾਰੀਆਂ ਮਿੱਲਾਂ ਨੇ ਏਜੰਸੀਆਂ ਦੇ ਦਿੱਤੀਆਂ ਆ। ਡਾਇਰੈਕਟ ਏਜੰਸੀ ਰੇਟ ਤੇ ਕੱਪੜਾ ਲੈਣਾ ਤਾਂ ਸਿਰਫ ਵੱਡੇ ਡਿਪੂ ਦੇ ਮਿਲਣਾ ਪੰਜਾਬ ਪੂਰੇ 'ਚ। ਸੋ ਜਿਹਨੇ ਆਪਣਾ ਫਾਇਦਾ ਕਰਾਉਣਾ, ਜਿਹਨੇ ਵਾਜਿਬ ਰੇਟ ਤੇ ਚੀਜ਼ ਲੈਣੀ ਹੈ, ਇਮਾਨਦਾਰੀ ਨਾਲ ਕੰਮ ਕਰਦਾ Wada Depot. ਪਿਛਲੇ ਕਈ ਸਾਲਾਂ ਤੋਂ ਸਾਡੇ ਰੇਟ ਲੋਕੀ ਕੰਪੈਰੀਜ਼ਨ ਕਰ ਕਰਕੇ ਹਟ ਗਏ। ਅਸੀਂ ਇੱਕੋ ਇੱਕ ਲੋਕਾਂ ਨਾਲ ਪ੍ਰੋਮਿਸ ਕੀਤਾ, ਜੇ ਸਾਡੀ ਚੀਜ਼ ਮਹਿੰਗੀ ਲੱਗਦੀ ਆ ਸਾਨੂੰ, ਸਾਡੇ ਵਾਲੀ ਚੀਜ਼ ਤਾਂ ਵਾਪਸ ਕਰਕੇ ਆਪਣੇ ਪੈਸੇ ਲੈ ਜਾਓ, ਨਾਲ ਦਸ ਵੈਰਾਈਟੀਆਂ ਉਹਦੇ ਨਾਲ ਦੇ ਦਸ ਪੀਸ ਹੋਰ ਲਿਆ ਕੇ ਉਹਦੇ ਵੀ ਪੈਸੇ ਸਾਡੇ ਕੋਲ ਲੈ ਜਾਓ। ਜਦੋਂ ਰੇਟ ਹੀ ਦਸ ਵੀਹ ਰੁਪਏ ਨਾਲ ਲੱਗਣਾ, ਬਾਜ਼ਾਰ ਤਿੰਨ ਤਿੰਨ ਗੁਣਾ ਰੇਟ ਲਾਉਂਦੇ ਪਏ, ਉਹ ਆਪੇ ਵੀਹ ਹਜ਼ਾਰ ਵਾਲੇ ਦਾ ਸੱਠ ਹਜ਼ਾਰ ਬਿੱਲ ਬਣਾਉਣਾ, ਕਿਸੇ ਨੇ ਪੰਜਾਹ ਦੇਣਾ, ਕਿਸੇ ਨੇ ਪੰਤਾਲੀ ਦੇਣਾ, ਘੱਟ ਵੱਧ ਬਹੁਤ ਕਰਦੇ ਆ। ਫਿਰ ਉਹ ਰੇਟ ਘੱਟ ਵੱਧ ਤਾਂ ਹੀ ਕਰਦੇ, ਪਹਿਲਾਂ ਲਾਏ ਇੰਨੇ ਗੁਣਾ ਹੁੰਦੇ ਆ ਤੇ ਆਪਣੇ ਆਪ ਘੱਟ ਵੱਧ। ਇੱਥੇ ਤਾਂ ਦੋ ਰੁਪਈਏ ਵੀ ਨਾਲ ਦੇਣੇ ਪੈਂਦੇ ਖੁੱਲ੍ਹੇ।
ਤੇ ਸੂਟ ਦਾ ਰੇਟ ਕਿੰਨਾ? ਬਾਜ਼ਾਰ ਦੇ ਵਿੱਚ ਪੈਂਹਠ ਸੌ, ਸੱਤ ਹਜ਼ਾਰ ਇਦਾਂ ਰੇਟ ਚੱਲਦਾ। Wada Depot ਦਾ ਰੇਟ ਇੱਕੋ ਹੀ ਕਰਤਾ ਅਠਾਈ ਸੌ ਪਚਾਨਵੇਂ ਰੁਪਏ। ਬਾਈ ਦੋ ਦੋ ਹਜ਼ਾਰ ਰੁਪਏ ਇਹਦਾ ਕਿਰਾਇਆ ਚੱਲਦਾ, ਦੋ ਦੋ ਹਜ਼ਾਰ ਰੁਪਏ ਦੀ ਸਿਲਾਈ ਚੱਲਦੀ ਆ, ਚਾਰ ਚਾਰ ਹਜ਼ਾਰ ਦਾ ਵਿਕਦਾ, ਤੇਰਾਂ ਸੌ ਦਾ ਤਾਂ ਪੋਸੀਬਲ ਹੀ ਨਹੀਂ ਇਹ।
ਭਾਜੀ ਭਾਜੀ ਵੱਡੇ ਡਿਪੂ ਇਸੇ ਕਰਕੇ ਤਾਂ ਵੈਸੇ ਵੱਡਾ ਡਿਪੂ ਆ, ਵੱਡੇ ਵੱਡੇ ਫਾਇਦੇ ਕੀਤੇ, ਵੱਡੀਆਂ ਵੱਡੀਆਂ ਆਫਰਾਂ ਲਾਈਆਂ ਆ।
ਆਹ ਦੇਖੋ, ਜੇ ਇਹਦਾ ਸ਼ਰਾਰਾ ਗਰਾਰਾ ਹੈਵੀ ਹੋ ਗਿਆ ਥੱਲੇ, ਤੇ ਇਹ ਤੁਹਾਨੂੰ ਅਸੀਂ ਦਸ ਹਜ਼ਾਰ ਜਾਂ ਅੱਠ ਹਜ਼ਾਰ ਜਾਂ ਪੈਂਹਠ ਸੌ ਦੇਣਾ, ਇਹ ਤੁਹਾਨੂੰ ਅਸੀਂ ਦੇਵਾਂਗੇ ਸਿਰਫ ਪੱਚੀ ਸੌ ਰੁਪਏ ਦਾ। ਬਾਜ਼ਾਰ 'ਚ ਆ ਕੇ ਇਹਦਾ ਰੇਟ ਪਤਾ ਕਰੋ, ਜੇ ਤੁਹਾਨੂੰ ਕੋਈ ਸੱਤ ਅੱਠ ਹਜ਼ਾਰ ਤੋਂ ਘੱਟ ਗਿਆ ਵੀਰੇ, ਜੋ ਕਿਹਾ ਦਿੱਤਾ, ਪਰ ਤੁਹਾਨੂੰ ਅਸੀਂ ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਵਾਲੇ ਸੂਟ ਬਾਈ ਸੌ ਪਚਾਨਵੇਂ ਦੇ ਦੇਣਾ। ਇਹਦਾ ਰੇਟ ਸਿਰਫ ਬਾਈ ਸੌ ਪਚਾਨਵੇਂ ਆ, ਰੇਟ ਲਿਖ ਕੇ ਲਾਇਆ। ਚਾਹੇ ਤੁਸੀਂ ਇੱਥੇ ਕੋਈ ਸਿਆਣਾ ਭੇਜ ਦਿਓ, ਚਾਹੇ ਭੇਜ ਦਿਓ ਨਿਆਣਾ, ਹਰ ਕਿਸੇ ਲਈ ਇੱਕੋ ਹੀ ਰੇਟ ਹੈਗਾ। ਸਰ, ਬਾਜ਼ਾਰ ਤਾਂ ਹਾਹਾਕਾਰ ਮਚੀ ਪਈ ਆ, ਮੋਹਰੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਦੁਕਾਨਦਾਰਾਂ ਨੇ ਲੁੱਟਾਂ ਸ਼ੁਰੂ ਕਰਤੀਆਂ, ਲੋਕ ਬੜੇ ਪਰੇਸ਼ਾਨ ਆ। ਉਹ ਕਹਿੰਦੇ ਕੋਈ ਇਦਾਂ ਦੇ ਸ਼ੋਰੂਮ ਤੇ ਲੈ ਕੇ ਜਾਓ ਜਿੱਥੇ ਫਾਇਦੇ ਹੋਣ। ਤੇ ਜਦੋਂ ਅਸੀਂ ਫਾਇਦੇ ਦੀ ਗੱਲ ਕਰਦੇ ਹਾਂ ਨਾ Wada Depot ਦਾ, ਅੱਜ ਅਸੀਂ ਦੋ ਸੌ, ਢਾਈ ਸੌ, ਪੰਜ ਸੌ ਵਾਲੇ ਸੂਟ ਨਹੀਂ ਦੇਖਣੇ, ਉਹ 'ਚ ਤੁਸੀਂ ਲੋਕਾਂ ਦਾ ਫਾਇਦਾ ਕਰਦੇ ਹੋ। ਵਿਆਹ ਸ਼ਾਹੀ ਦਾਜ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਏ ਹੋ?
ਵਿਆਹ ਸ਼ਾਦੀ ਤੇ ਦਾਜਵਰੀ ਵਾਸਤੇ ਸਾਰੀਆਂ ਵੈਰਾਈਟੀਆਂ ਨਵੀਆਂ ਆ ਚੁੱਕੀਆਂ, ਕਿਉਂਕਿ ਸਾਨੂੰ ਸਾਰੀਆਂ ਮਿੱਲਾਂ ਨੇ ਏਜੰਸੀਆਂ ਦੇ ਦਿੱਤੀਆਂ ਆ। ਡਾਇਰੈਕਟ ਏਜੰਸੀ ਰੇਟ ਤੇ ਕੱਪੜਾ ਲੈਣਾ ਤਾਂ ਸਿਰਫ ਵੱਡੇ ਡਿਪੂ ਦੇ ਮਿਲਣਾ ਪੰਜਾਬ ਪੂਰੇ 'ਚ।
ਜੀ।
ਬਿਲਕੁਲ ਏਜੰਸੀ ਰੇਟ ਤੇ ਦਸ ਪੰਜ ਰੁਪਏ ਪ੍ਰੋਫਿਟ ਦੇ ਨਾਲ, ਦਸ ਵੀਹ ਰੁਪਏ ਪ੍ਰੋਫਿਟ ਦੇ ਨਾਲ ਤੁਸੀਂ ਚਾਹੇ ਹਜ਼ਾਰ ਵਾਲਾ ਸੂਟ ਲੈ ਲਓ, ਚਾਹੇ ਪੰਜ ਹਜ਼ਾਰ ਲੈ ਲਓ, ਚਾਹੇ ਦਸ ਹਜ਼ਾਰ ਲੈ ਲਓ, ਹਰ ਵੈਰਾਈਟੀ ਆ ਚੁੱਕੀ, ਨਵੇਂ ਤੋਂ ਨਵੇਂ ਡਿਜ਼ਾਈਨ ਆ ਚੁੱਕੇ ਆ ਜੀ।
ਮਤਲਬ ਸੱਤ ਅੱਠ ਸੌ ਤੋਂ ਲੈ ਕੇ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਪੰਦਰਾਂ ਹਜ਼ਾਰ, ਹਰ ਤਰ੍ਹਾਂ ਦਾ ਬਜਟ ਦਾ ਸੂਟ ਹੈਗਾ ਆਪਣੇ ਕੋਲ।
ਹਰ ਵੈਰਾਈਟੀ ਦੀ ਏਜੰਸੀ ਆ ਸਾਡੇ ਕੋਲ, ਹਰ ਬਜਟ ਦਾ ਸੂਟ ਮਿਲੂਗਾ ਇੱਥੇ ਜੀ।
ਤੇ ਜੇ ਪਰ ਰੈਡੀਮੇਡ ਸ਼ਰਾਰੇ ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਉਹਦੇ ਵਿੱਚ ਵੀ ਤਿੰਨ ਤਿੰਨ ਗੁਣਾ ਰੇਟ ਜ਼ਿਆਦਾ ਲੈਂਦੇ ਦੁਕਾਨਦਾਰ, ਉਹ 'ਚ ਕੀ ਫਾਇਦਾ?
ਭਾਜੀ, ਜਿਹੜੀ ਸ਼ਾਪਿੰਗ ਤੁਸੀਂ ਵੱਡੇ ਡਿਪੂ ਤੇ ਕਰ ਲਈ, ਉਹਨਾਂ ਡਬਲ ਰੇਟ ਤੇ ਬਾਜ਼ਾਰ ਕੋਈ ਨਹੀਂ ਦੇ ਸਕਦਾ। ਡਬਲ ਡਬਲ ਤਿੰਨ ਤਿੰਨ ਗੁਣਾ ਰੇਟ ਲਾਈ ਜਾਂਦੇ ਸਾਰੇ। ਸੋ ਜਿਹਨੇ ਆਪਣਾ ਫਾਇਦਾ ਕਰਾਉਣਾ, ਜਿਹਨੇ ਵਾਜਿਬ ਰੇਟ ਤੇ ਚੀਜ਼ ਲੈਣੀ ਹੈ, ਇਮਾਨਦਾਰੀ ਨਾਲ ਕੰਮ ਕਰਦਾ ਵੱਡਾ ਡਿਪੂ। ਪਿਛਲੇ ਕਈ ਸਾਲਾਂ ਤੋਂ ਸਾਡੇ ਰੇਟ ਲੋਕੀ ਕੰਪੈਰੀਜ਼ਨ ਕਰ ਕਰਕੇ ਹਟ ਗਏ। ਅਸੀਂ ਇੱਕੋ ਇੱਕ ਲੋਕਾਂ ਨਾਲ ਪ੍ਰੋਮਿਸ ਕੀਤਾ, ਜੇ ਸਾਡੀ ਚੀਜ਼ ਮਹਿੰਗੀ ਲੱਗਦੀ ਆ, ਸਾਨੂੰ ਸਾਡੇ ਵਾਲੀ ਚੀਜ਼ ਤਾਂ ਵਾਪਸ ਕਰਕੇ ਆਪਣੇ ਪੈਸੇ ਲੈ ਜਾਓ, ਨਾਲ ਦਸ ਵੈਰਾਈਟੀਆਂ ਉਹਦੇ ਨਾਲ ਦੇ ਦਸ ਪੀਸ ਹੋਰ ਲਿਆ ਕੇ ਉਹਦੇ ਵੀ ਪੈਸੇ ਸਾਡੇ ਕੋਲ ਲੈ ਜਾਓ।
ਮਤਲਬ ਜੇ ਕੋਈ ਤੁਹਾਡੇ ਤੋਂ ਹੋਰ ਸਸਤਾ ਸੂਟ ਉਹਨਾਂ ਨੂੰ ਕਿਤੋਂ ਮਿਲ ਗਿਆ ਤਾਂ ਤੁਹਾਨੂੰ ਦੇ ਕੇ ਪੈਸੇ ਵਾਪਸ ਲੈ ਜਾਣ,
ਸਾਡੇ ਕੋਲ ਪੈਸੇ ਵਾਪਸ ਸਾਡੇ ਸੂਟ ਦੇ ਤਾਂ ਲਿਜਾਣੇ ਨਹੀਂ ਜਾਣੇ, ਸਾਨੂੰ ਦਸ ਸੂਟ ਬਾਜ਼ਾਰੋਂ ਲਿਆ ਕੇ ਉਸ ਰੇਟ 'ਚ ਵਾਪਸ ਕਰਕੇ ਜਾ ਸਕਦੇ। ਇੰਨਾ ਚੈਲੰਜ ਆ ਵੱਡੇ ਡਿਪੂ ਦਾ।
ਇਹ ਤਾਂ ਪੋਸੀਬਲ ਹੈਗੀ ਜੇ ਇਹ ਗੱਲ?
ਬਿਲਕੁਲ ਅਸੀਂ ਚੈਲੰਜ ਕਰਦੇ, ਕਿਉਂਕਿ ਸਾਡੇ ਕੋਲ ਏਜੰਸੀਆਂ ਆ, ਡਾਇਰੈਕਟ ਆਂਦਾ ਇੱਥੇ, ਕੋਈ ਵਿਚੋਲਾ ਨਹੀਂ ਹੈਗਾ, ਡਾਇਰੈਕਟ ਸਮਾਨ ਆਉਣਾ ਸਾਰਾ।
ਸੋ ਦੇਖੋ ਵੱਡੇ ਦਾਅਵੇ ਆ, ਕੋਈ ਵਿਚੋਲੇ ਨਹੀਂ, ਕੋਈ ਓਹਲੇ ਨਹੀਂ। ਕਹਿੰਦੇ ਵੀ ਤੁਸੀਂ ਸਾਡੇ ਕੋਲੋਂ ਸੂਟ ਲੈ ਜਾਓ ਕੋਈ ਵੀ, ਚਾਹੇ ਦੋ ਸੌ ਦਾ ਚਾਹੇ ਜਿੰਨੀ ਰਕਮ ਦਾ, ਕੋਈ ਵੀ ਸਾਡੇ ਤੋਂ ਸਸਤਾ ਸੂਟ ਦੇ ਜਾਵੇ, ਉਹ ਸੂਟ ਸਾਨੂੰ ਦੇ ਕੇ ਤੁਸੀਂ ਪੈਸੇ ਲੈ ਜਾਓ ਆਪਣੇ। ਮਤਲਬ ਏਡੀ ਵੱਡੀ ਜ਼ਿੰਮੇਵਾਰੀ ਔਨ ਰਿਕਾਰਡ। ਇਸ ਕਰਕੇ ਕਹਿੰਦੇ ਇੱਥੇ ਪੰਜ ਪੰਜ ਰੁਪਏ ਦੇ, ਦਸ ਦਸ ਰੁਪਏ ਦੇ, ਵੀਹ ਵੀਹ ਰੁਪਏ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ, ਲੋਕ ਦੂਰੋਂ ਦੂਰੋਂ ਆ ਕੇ ਲੈ ਕੇ ਜਾ ਰਹੇ ਆ। ਇਹ ਵੀ ਬੜਾ ਰੌਲਾ, ਕਹਿੰਦੇ ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ 'ਚ ਬਣਾ ਦਿੰਦੇ ਹੋ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦੇ ਦਿੰਦੇ ਹੋ।
ਮੈਂ ਕਿਹਾ ਜਦੋਂ ਰੇਟ ਹੀ ਦਸ ਵੀਹ ਰੁਪਏ ਨਾਲ ਲੱਗਣਾ, ਬਾਜ਼ਾਰ ਤਿੰਨ ਤਿੰਨ ਗੁਣਾ ਰੇਟ ਲਾਉਂਦੇ ਪਏ, ਉਹ ਆਪੇ ਵੀਹ ਹਜ਼ਾਰ ਵਾਲੇ ਦਾ ਸੱਠ ਹਜ਼ਾਰ ਬਿੱਲ ਬਣਾਉਣਾ, ਕਿਸੇ ਨੇ ਪੰਜਾਹ ਦੇਣਾ, ਕਿਸੇ ਨੇ ਪੰਤਾਲੀ ਦੇਣਾ, ਘੱਟ ਵੱਧ ਬਹੁਤ ਕਰਦੇ ਆ। ਫਿਰ ਉਹ ਰੇਟ ਘੱਟ ਵੱਧ ਤਾਂ ਹੀ ਕਰਦੇ, ਪਹਿਲਾਂ ਲਾਏ ਇੰਨੇ ਗੁਣਾ ਹੁੰਦੇ ਆ ਤੇ ਆਪਣੇ ਆਪ ਘੱਟ ਵੱਧ। ਇੱਥੇ ਤਾਂ ਦੋ ਰੁਪਈਏ ਵੀ ਨਾਲ ਦੇਣੇ ਪੈਂਦੇ ਖੁੱਲੇ ਵੀ, ਫਿਕਸ ਰੇਟ ਆ, ਦੋ ਰੁਪਏ ਉੱਪਰਲੇ ਵੀ ਨਾਲ ਦੇਣੇ ਪੈਂਦੇ ਜੀ।
ਇਹਦੇ ਫਿਕਸ ਰੇਟ ਆ। ਆਨਲਾਈਨ ਕਿਸੇ ਨੇ ਮੰਗਵਾਉਣਾ, ਉਹ ਸਰਵਿਸ ਦਿੰਦੇ ਹੋ?
ਆਨਲਾਈਨ ਬਿਲਕੁਲ ਰੇਟ ਉਹੀ ਮਿਲਣਾ, ਸਰਵਿਸ ਪੂਰੀ ਆਨਲਾਈਨ। ਨੰਬਰ ਸਾਡੇ ਸਕਰੀਨ ਤੇ ਸਾਰੇ, ਹਾਂ ਸਾਰੀ ਵੈਰਾਈਟੀ ਲਓ ਜੀ।
ਵੈਰਾਈਟੀ ਦਿਖਾਓ ਸਾਨੂੰ। ਸੋ ਅੱਜ ਆਪਾਂ ਵੈਰਾਈਟੀ ਵੀ ਚੈੱਕ ਕਰ ਲਿਆ ਵੀ ਕਿੱਦਾਂ ਦੇ ਰੇਟ ਤੇ ਕਿੱਦਾਂ ਦੇ ਇੱਥੇ ਫਾਇਦੇ ਹੁੰਦੇ ਆ। ਸੋ ਲਓ ਜੀ, ਸ਼ਿਮਰ ਦਾ ਸੂਟ ਆ, ਨਾ ਇਹਦਾ ਪੰਦਰਾਂ ਸੌ, ਨਾ ਇਹਦਾ ਸੋਲਾਂ ਸੌ, ਵੱਡਾ ਡਿਪੋ ਰੇਟ ਕਰਤਾ ਪੰਜ ਸੌ ਪੰਜਾਹ ਰੁਪਏ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਸੌ ਪੰਜਾਹ ਰੁਪਏ ਚ। ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਮਿਲ ਜਾਣੀ ਆ ਬਾਈ ਜੀ। ਪੰਦਰਾਂ ਸੌ ਰੇਟ, ਕੋਈ ਸਤਾਰਾਂ ਸੌ ਮੰਗਦਾ, ਕੋਈ ਅਠਾਰਾਂ ਸੌ ਮੰਗਦਾ, ਤੁਸੀਂ ਲਿਖ ਕੇ ਲਾਤਾ ਵੀ ਪੰਜ ਸੌ ਪੰਜਾਹ ਚ ਲੈ ਜਾਓ। ਐਡਾ ਫਰਕ ਕਿੱਦਾਂ ਕੱਢਤਾ ਤੁਸੀਂ?
ਭਾਜੀ ਦੁਆਬੇ ਏਰੀਆ ਦੇ ਵਿੱਚ ਇੱਕੋ ਹੀ ਦੁਕਾਨ ਆ, ਵੱਡਾ ਡਿਪੂ, ਖੁੱਲਾ ਚੈਲੰਜ ਕਰਦੇ ਆ, ਕੋਈ ਸਾਡੇ ਮੁਕਾਬਲੇ ਰੇਟ ਦੇ ਜਾਵੇ। ਆ ਬਾਜ਼ਾਰ ਮੰਗਦੇ ਵਾਕਈ ਪੰਦਰਾਂ ਸੌ ਕੋ ਅਠਾਰਾਂ ਸੌ, ਆਪਾਂ ਦਵਾਂਗੇ ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ, ਨਾਲ ਚੁੰਨੀ ਦਵਾਂਗੇ ਬਹੁਤ ਸੋਹਣੀ। ਤੁਸੀਂ ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ।
ਪਰ ਬਾਈ ਜੀ ਫਰਕ ਬੜਾ ਨਾ ਰੇਟਾਂ, ਤਿੱਗਣਾ ਤਿੱਗਣਾ ਫਰਕ ਕੱਢਤਾ ਤੁਸੀਂ।
ਭਾਜੀ ਅਸੀਂ ਲੁੱਟਾਂ ਖੋਹਾਂ ਬਚਾਉਣੀਆਂ, ਲੋਕਾਂ ਦੀ ਹੱਕ ਹਲਾਲ ਦੀ ਕਮਾਈ ਆ। ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਕੋਲ ਐਕਸਟਰਾ ਪੈਸੇ ਲਈਏ। ਜਿਹੜੇ ਬਾਕੀ ਦੁਕਾਨਾਂ ਤੇ ਜਾਂਦੇ ਲੁੱਟਾਂ ਖੋਹਾਂ ਮਚਾਉਂਦੇ, ਗਾਹਕ ਇੱਕ ਵਾਰੀ ਜਾਂਦਾ ਦੁਬਾਰਾ ਤੇ ਦੁਕਾਨ ਤੇ ਵੜਦਾ ਨਹੀਂ ਆ। ਅਸੀਂ ਫੈਮਿਲੀ ਵਾਂਗੂ ਡੀਲ ਕਰੀਦਾ, ਅਸੀਂ ਇਦਾਂ ਨਹੀਂ ਇੱਕ ਵਾਰੀ ਬੁਲਾ ਲਿਆ ਮੁੜ ਕੇ ਬੁਲਾਉਣਾ ਜੀ। ਲੁੱਟਾਂ ਖੋਹਾਂ ਬੰਦ ਕਰਾਉਣੀ ਸਭ ਦੁਆਬੇ ਏਰੀਏ ਦੇ ਵਿੱਚ ਜਿੰਨੇ ਵੀ ਦੁਕਾਨਾਂ ਵਾਲੇ ਆ।
ਸੋ ਦੇਖੋ ਜੀ, ਵੱਡਾ ਦਾਵਾ ਵੱਡਾ ਡੀਪੂ ਨੇ ਕਰਤਾ। ਇੱਕ ਆ ਵੀ ਚੈੱਕ ਕਰ ਲਓ, ਦਾਜਪੁਰੀ ਦਾ ਸੂਟ ਆ, ਰੈੱਡ ਸੂਟ ਆ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ, ਦੋ ਹਜ਼ਾਰ ਤੋਂ ਘੱਟ ਜੇ ਕੋਈ ਰੈੱਡ ਸੂਟ ਦੇ ਜਵੇ। ਆ ਰੇਟ ਪੜ੍ਹ ਲਓ ਤੁਸੀਂ ਆਪਣੇ ਆਪ। ਵੱਡਾ ਡੀਪੂ ਨੇ ਦੋ ਹਜ਼ਾਰ ਵਾਲਾ ਸੂਟ ਕਰਤਾ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ। ਦੇਖੋ ਅੱਠ ਸੌ ਪਚਾਨਵੇਂ ਦੇ ਵਿੱਚ ਵੀ ਕਿੰਨੀਆਂ ਖੂਬਸੂਰਤ ਕੁਆਲਟੀਆਂ, ਟੌਪ ਦੀਆਂ ਚੀਜ਼ਾਂ, ਪੂਰੇ ਹੈਵੀ ਲੱਦੇ ਪਏ ਸੂਟ।
ਲੱਦੇ ਪਈਆਂ ਚੀਜ਼ਾਂ ਤੁਹਾਨੂੰ ਅਸੀਂ ਅੱਠ ਸੌ ਪਚਾਨਵੇਂ ਦੇ ਦੇਣੀਆਂ।
ਆਹ ਚੈੱਕ ਕਰੋ ਭਾਜੀ, ਤੁਸੀਂ ਕੁਆਲਿਟੀ ਚੈੱਕ ਕਰੋ, ਵਰਕ ਚੈੱਕ ਕਰੋ, ਪ੍ਰੋਪਰ ਹੈਂਡਮੇਡ ਦਾ ਸੂਟ ਆ ਭਾਜੀ, ਹੈਂਡ ਵਰਕ ਨਾਲ ਦੁਪੱਟਾ ਪ੍ਰੋਪਰ ਦੇਖੋ ਬਨਾਰਸੀ ਦੇ ਵਿੱਚ। ਇਹਦਾ ਤੁਹਾਨੂੰ ਬਾਜ਼ਾਰ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਕੋਈ ਸੂਟ ਤੁਹਾਨੂੰ ਮਿਲਣਾ ਨਹੀਂ ਆ, ਪਰ ਵੱਡੇ ਡੀਪੂ ਦਾ ਦਾਅਵਾ ਆ, ਕੋਈ ਦੇ ਜਾਵੇ ਸਾਡੇ ਰੇਟਾਂ ਤੇ, ਖੁੱਲਾ ਚੈਲੰਜ ਆ ਤੁਹਾਨੂੰ।
ਆਹ ਦੇਖੋ, ਇਹ ਠੋਕ ਕੇ ਚੈਲੰਜ ਕਰਦੇ ਆ। ਪਹਿਲਾਂ ਸੂਟ ਦਾ ਫਰੰਟ ਚੈੱਕ ਕਰ ਲਓ, ਫਰੰਟ ਚੈੱਕ ਕਰਨ ਤੋਂ ਬਾਅਦ ਤੁਸੀਂ ਬੈਕ ਚੈੱਕ ਕਰ ਲਓ। ਜੇ ਕੋਈ ਤੁਹਾਨੂੰ ਪੱਚੀ ਸੌ ਤੋਂ ਘੱਟ ਦੇ ਜਵੇ, ਇਹਦਾ ਵੀ ਚੈਲੰਜ ਸਿਰਫ ਚੌਦਾਂ ਸੌ ਪਚਾਨਵੇਂ ਦੇ ਵਿੱਚ ਸੂਟ ਦੇਣਾ, ਚੌਦਾਂ ਸੌ ਪਚਾਨਵੇਂ ਦੇ ਵਿੱਚ। ਜੇ ਆਪਾਂ ਗੱਲ ਕਰ ਲਈਏ, ਇਹਦੇ ਵਿੱਚ ਡਿਜ਼ਾਈਨ ਵੈਰਾਈਟੀ ਤੁਹਾਨੂੰ ਅਸੀਂ ਹੋਰ ਵੀ ਦੇ ਦੇਣੀ ਆ।
ਆਹ ਦੇਖੋ, ਤੁਹਾਨੂੰ ਇੱਕ ਮੈਂ ਡਿਜ਼ਾਈਨ ਹੋਰ ਚੈੱਕ ਕਰਾਉਣ ਲੱਗਾ, ਤੁਸੀਂ ਕਲਰ ਚੈੱਕ ਕਰੋ ਪਹਿਲਾਂ। ਐਦਾਂ ਦੇ ਪਿਓਰ ਡਿਸ਼ੀਨ ਕਰੇਪ ਦੇ ਸੂਟ ਬਾਜ਼ਾਰ ਤਿੰਨ ਤਿੰਨ ਹਜ਼ਾਰ ਪੱਚੀ ਪੱਚੀ ਸੌ ਮੰਗਦੇ, ਪਰ ਸਾਡੇ ਕੋਲ ਭਾਜੀ ਸਿਰਫ ਇਹਦਾ ਰੇਟ ਪਤਾ ਕਿੰਨਾ? ਅੱਠ ਸੌ ਪਚਾਨਵੇਂ। ਕੱਲੇ ਕੱਲੇ ਸੂਟ ਤੇ ਰੇਟ ਲੱਗਾ ਹੁੰਦਾ, ਕੋਈ ਧੋਖਾ ਧੜੀ ਵਾਲੀ, ਕੋਈ ਲੁੱਟ ਖੋਹ ਵਾਲੀ ਕੋਈ ਗੱਲ ਨਹੀਂ ਹੈਗੀ।
ਆਹ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਕਹਿੰਦੇ ਵੀ ਸਾਨੂੰ ਬਲੈਕ ਕਲਰ ਪਸੰਦ ਆ, ਆਹ ਤੁਸੀਂ ਦੇਖੋ ਗਲੇ ਤੇ ਕਿੰਨਾ ਟੌਪ ਦਾ ਕੰਮ ਹੋਇਆ। ਆਹ ਦੇਖੋ ਵਾਯੂ ਵਰਕ ਕਿੰਨੇ ਹੈਵੀ ਆ। ਬਲੈਕ ਸੂਟ ਦੇ ਵਿੱਚ ਸਾਡੇ ਕੋਲ ਹੋਰ ਵੀ ਤੁਹਾਨੂੰ ਬਹੁਤ ਸਾਰੇ ਡਿਜ਼ਾਈਨਿੰਗ ਮਿਲ ਜਾਣੀ ਹੈਗੀ ਆ। ਸੋ ਇੱਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਫਰਕ ਅਸੀਂ ਪਾ ਦੇਣਾ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਜੇ ਡਿਜ਼ਾਈਨ ਦੀ ਗੱਲ ਕਰਨੀ ਆ, ਵੈਰਾਈਟੀ ਦੀ ਗੱਲ ਕਰਨੀ ਆ ਤਾਂ ਬਹੁਤ ਸੋਹਣਾ। ਜੇ ਤੁਹਾਡੇ ਘਰ 'ਚ ਵਿਆਹ ਸ਼ਾਦੀ ਆ, ਤੁਸੀਂ ਦਾਜ ਦੇ ਕੱਪੜਿਆਂ ਨਾਲ ਦੇਣ ਲੈਣ ਕਰਨਾ, ਕਿਤੇ ਜਾਣ ਦੀ ਲੋੜ ਨਹੀਂ, ਵੱਡਾ ਡੀਪੂ Banga ਆ ਜਾਓ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਦੇ ਕੇ ਭੇਜਾਂਗੇ ਆਪਾਂ।
ਆਹ ਚੈੱਕ ਕਰੋ ਭਾਜੀ, ਤੁਹਾਨੂੰ ਕੁਆਲਿਟੀ ਚੈੱਕ ਕਰਾਣੇ, ਪ੍ਰੋਪਰ ਹੈਂਡਮੇਡ ਵਰਕ ਆ ਜੀ, ਪਰਲ ਵਰਕ ਦਾ ਕੰਮ ਕੀਤਾ। ਨਾਲ ਤੁਹਾਨੂੰ ਮੈਂ ਚੁੰਨੀ ਦਿਖਾਣਾ ਕਿੰਨੀ ਸੋਹਣੀ ਆ, ਪ੍ਰੋਪਰ ਖੁੱਲੀ ਡੁੱਲੀ ਚੁੰਨੀ, ਇਹ ਨਹੀਂ ਕਿ ਦੁਕਾਨਾਂ ਕੋ ਬੰਦ ਦੇਤੀ ਚੁੰਨੀ ਮੁੜੇ ਘਰ ਡੇਢ ਮੀਟਰ ਚੁੰਨੀ ਨਿਕਲੇ, ਪੂਰੀ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਦਵਾਂਗੇ, ਕਲਰ ਤੁਹਾਨੂੰ ਦਵਾਂਗੇ ਜੀ ਵੱਖੋ ਵੱਖ। ਇਹਦਾ ਕੋਈ ਮੰਗਦਾ ਪੰਜ ਹਜ਼ਾਰ, ਕੋਈ ਮੰਗਦਾ ਛੇ ਹਜ਼ਾਰ, ਵੱਡੇ ਡਿਪੂ ਨੇ ਸਿਰਫ ਰੇਟ ਕੱਢਿਆ ਦਾ ਚੌਵੀ ਸੌ ਤੇ ਪੰਜਾਹ ਰੁਪਈਏ।
ਦੇਖੋ, ਹਰ ਕਿਸੇ ਦਾ ਵੱਡਾ ਫਾਇਦਾ, ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, ਚਾਹੇ ਤੁਸੀਂ ਨਿਊਜ਼ੀਲੈਂਡ ਤੋਂ ਆਉਣਾ। ਕਈ ਵੇਲੇ ਕਹਿੰਦੇ ਵੀ ਸਾਨੂੰ ਲਗਜ਼ਰੀ ਹੈਵੀ ਸੂਟ ਤਾਂ ਚਾਹੀਦੇ ਆ, ਸੂਟਾਂ ਦੇ ਨਾਲ ਨਾਲ ਸਾਨੂੰ ਹੈਵੀ ਦੁਪੱਟੇ ਵੀ ਚਾਹੀਦੇ ਆ। ਆਹ ਦੇਖੋ, ਹੈਵੀ ਦੁਪੱਟਿਆਂ ਵਾਲੇ ਸੂਟ ਵੀ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਤੁਹਾਨੂੰ ਕਲਰ ਚਾਹੀਦੇ ਆ, ਜਿੱਦਾਂ ਦੇ ਤੁਹਾਨੂੰ ਕਲਰ ਚਾਹੀਦੇ ਉਹ ਵੀ ਅਸੀਂ ਦੇ ਦੇਣੇ ਆ। ਟੌਪ ਦੀਆਂ ਚੀਜ਼ਾਂ, ਟੌਪ ਦੇ ਕਲਰ। ਆਹ ਵੀ ਤੁਸੀਂ ਦੇਖੋ, ਫੋਟੋਆਂ ਵਾਲੇ ਪੀਸ, ਬੁਟੀਕ ਵਾਲੇ ਪੀਸ, ਬਾਈ ਮਾਡਲ ਵਾਲੇ ਪੀਸ ਵੀ ਲੈ ਕੇ ਰੱਖੇ ਆ।
ਭਾਜੀ ਬੁਟੀਕਾਂ ਵਾਲੇ ਪੀਸ ਜਿਹੜੇ ਮੰਗਦੇ ਨਾ ਬਾਜ਼ਾਰ 'ਚ ਕਿ ਫੋਟੋ ਵਾਲੇ ਪੀਸ ਆ ਜੀ ਐਕਸਪੈਂਸਿਵ, ਅਸੀਂ ਆਪਣੇ ਰੈਡੀ ਕਰਵਾਈਦੇ ਆ, ਕਰਵਾਈਦੇ ਅਸੀਂ ਆਪਣੇ ਰੈਡੀ ਆ, ਪਰ ਅਸੀਂ ਲੁੱਟਾਂ ਖੋਹਾਂ ਨਹੀਂ ਕਰਦੇ ਬਾਜ਼ਾਰ ਵਾਂਗੂ। ਸਾਡੇ ਕੋਲ ਜੋ ਰੇਟ ਲੱਗਾ ਸਾਨੂੰ ਉਹੀ ਲੱਗਣਾ, ਚਾਹੇ ਇੱਥੇ ਵੱਡਾ ਆ ਜਾਵੇ ਚਾਹੇ ਕੋਈ ਛੋਟਾ ਆ ਜਾਵੇ, ਸਭ ਲਈ ਰੇਟ ਇੱਕ, ਇੱਥੇ ਕੋਈ ਦੂਜਾ ਨਹੀਂ ਹੈਗਾ ਜੀ।
ਦੇਖੋ, ਵੱਡਾ ਡਿਪੂ ਦਾ ਇਹ ਵੀ ਦਾਅਵਾ ਆ ਬਈ ਅਸੀਂ ਸਿਰਫ ਪੰਜ ਪੰਜ ਰੁਪਏ, ਦਸ ਦਸ ਰੁਪਏ, ਵੀਹ ਵੀਹ, ਪੰਜਾਹ ਪੰਜਾਹ ਰੁਪਏ ਮਾਰਜਨ ਤੇ ਕੱਪੜਾ ਵੇਚਦੇ ਆ। ਮਤਲਬ ਕੀ ਆ ਵੀ ਜੇ ਆ ਸੂਟ ਅਸੀਂ ਲਿਆਂਦਾ ਪੱਚੀ ਸੌ ਦਾ, ਤਾਂ ਸਾਨੂੰ ਅਸੀਂ ਪੱਚੀ ਸੌ ਪੰਜਾਹ ਦਾ ਦੇਣਾ। ਪਰ ਬਾਜ਼ਾਰ ਦੇ ਰੇਟ ਕੀ ਆ? ਪੱਚੀ ਸੌ ਦਾ ਸੂਟ ਪੰਜ ਹਜ਼ਾਰ 'ਚ, ਪੰਜ ਹਜ਼ਾਰ ਸੂਟ ਦਸ ਹਜ਼ਾਰ 'ਚ, ਦਸ ਹਜ਼ਾਰ ਦਾ ਸੂਟ ਪੱਚੀ ਹਜ਼ਾਰ 'ਚ। ਪਰ ਇੱਥੇ ਇਦਾਂ ਦਾ ਕੁਛ ਨਹੀਂ।
ਹੁਣ ਆਹ ਸੂਟ ਚੈੱਕ ਕਰੋ ਭਾਜੀ, ਆਹ ਪ੍ਰਿੰਟ ਡਿਜੀਟਲ ਪ੍ਰਿੰਟ ਦਾ ਇਸ ਵੇਲੇ ਬਹੁਤ ਟ੍ਰੈਂਡ ਚੱਲਦਾ ਪਿਆ ਜੀ। ਤੁਹਾਨੂੰ ਹੀ ਪਤਾ, ਤੁਸੀਂ ਅੱਜ ਕੱਲ੍ਹ ਸਾਰੇ ਕਸਟਮਰ ਜਿੰਨੇ ਵੀ ਆ ਸਾਰੇ ਸਮਝਦਾਰ ਆ। ਇਹਦਾ ਕੋਈ ਮੰਗਦਾ ਚਾਰ ਹਜ਼ਾਰ, ਕੋਈ ਮੰਗਦਾ ਪਚਵੰਜਾ ਸੌ, ਕੋਈ ਮੰਗਦਾ ਦਸ ਹਜ਼ਾਰ, ਪਰ ਸਾਡੇ ਕੋਲ ਭਾਜੀ ਉਹ ਕੰਮ ਨਹੀਂ, ਅਸੀਂ ਲੁੱਟਾਂ ਬੰਦ ਕਰਾਉਣੀਆਂ ਲੋਕਾਂ ਦੀਆਂ। ਸਾਡਾ ਵੱਡੇ ਡਿਪੂ ਦਾ ਰੇਟ ਹੈਗਾ ਸਿਰਫ ਉਨੱਤੀ ਸੌ ਪੰਜਾਹ ਰੁਪਏ ਦੇ ਵਿੱਚ।
ਆਹ ਦੇਖੋ ਕਿੰਨਾ ਹੈਵੀ ਪੀਸ ਆ, ਪੂਰਾ ਫਰੰਟ ਚੈੱਕ ਕਰ ਲਓ, ਬਾਜੂ ਵਰਕ ਚੈੱਕ ਕਰ ਲਓ। ਆਹ ਦੇਖੋ ਇੱਧਰ ਦੇਖੋ, ਪਹੁੰਚਾਂ ਦੇ ਵੀ ਕੰਮ ਕੀਤਾ ਹੋਇਆ। ਤੇ ਸੂਟ ਦਾ ਰੇਟ ਕਿੰਨਾ? ਬਾਜ਼ਾਰ ਦੇ ਵਿੱਚ ਪੈਂਹਠ ਸੌ, ਸੱਤ ਹਜ਼ਾਰ ਇੱਦਾਂ ਰੇਟ ਚੱਲਦਾ। Wada Depot ਦਾ ਰੇਟ ਇੱਕੋ ਹੀ ਕਰਤਾ ਅਠਾਈ ਸੌ ਪਚਾਨਵੇਂ ਰੁਪਏ। ਮਤਲਬ ਰੇਟਾਂ ਦੇ ਵਿੱਚ ਤਾਂ ਇੰਨੇ ਕੁ ਜ਼ਿਆਦਾ ਤੁਹਾਡੇ ਫਾਇਦੇ ਕਰਾਣੇ ਆ, ਤੁਹਾਡਾ ਹੋਰ ਕੋਈ ਕਰਾ ਨਹੀਂ ਸਕਦਾ। ਇਸ ਗੱਲ ਦੀ ਵੀ ਗਰੰਟੀ ਆ ਬਾਈ। ਕਹਿੰਦੇ Wada Depot ਤੇ ਜਾਓ, ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ ਕੱਪੜਾ ਉੱਥੋਂ ਵੀਹ ਹਜ਼ਾਰ 'ਚ ਲਿਆਓ।
ਹਾਂ ਬਿਲਕੁਲ ਭਾਜੀ, ਬਿਲਕੁਲ ਸੱਚ ਆ।
ਸੱਚ ਆ?
ਦੇਖੋ ਹੁਣ ਆਹੀ ਆਪਾਂ ਰੈਡੀਮੇਡ ਦੀ ਗੱਲ ਕਰ ਲਈਏ, ਰੈਡੀਮੇਡ ਪੂਰਾ ਫਰੰਟ ਦੇਖੋ ਹੈਵੀ ਬਣਿਆ, ਨਾਲ ਦੇਖੋ ਤੁਹਾਨੂੰ ਮਿਲਣੀ ਇਹਦੇ ਸ਼ਰਾਰੇ ਤੇ ਵੀ ਨਾਲ ਫੁੱਲ ਕਢਾਈ ਮਿਲਣੀ ਆ। ਬਾਜ਼ਾਰ 'ਚ ਵਿਕਦਾ ਚਾਰ ਚਾਰ ਹਜ਼ਾਰ ਦਾ, ਪੰਜ ਪੰਜ ਹਜ਼ਾਰ ਦਾ, ਪਰ ਵੱਡੇ ਡਿਪੂ ਨੇ ਦਾ ਰੇਟ ਕੱਟਤਾ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਓਪਨ ਚੈਲੰਜ ਦੇ ਨਾਲ।
ਆ ਤੇਰਾਂ ਸੌ ਰੁਪਏ ਦੇ ਦੋਗੇ ਤੁਸੀਂ ਬਾਈ?
ਬਿਲਕੁਲ ਤੇਰਾਂ ਸੌ 'ਚ ਭਾਜੀ।
ਦੋ ਦੋ ਹਜ਼ਾਰ ਰੁਪਈਆ ਇਹਦਾ ਕਿਰਾਇਆ ਚੱਲਦਾ, ਦੋ ਦੋ ਹਜ਼ਾਰ ਰੁਪਏ ਦੀ ਸਿਲਾਈ ਚੱਲਦੀ ਆ, ਚਾਰ ਚਾਰ ਹਜ਼ਾਰ ਦਾ ਵਿਕਦਾ, ਤੇਰਾਂ ਸੌ ਦਾ ਤਾਂ ਪੋਸੀਬਲ ਹੀ ਨਹੀਂ ਇਹ।
ਭਾਜੀ ਵੱਡੇ ਡਿਪੂ ਇਸੇ ਕਰਕੇ ਦਾ ਵੈਸੇ ਵੱਡਾ ਡਿਪੂ ਆ, ਵੱਡੇ ਵੱਡੇ ਫਾਇਦੇ ਕੀਤੇ, ਵੱਡੀਆਂ ਵੱਡੀਆਂ ਆਫਰਾਂ ਲਾਈਆਂ ਆ।
ਅੱਛਾ, ਇਹਦੇ ਵਿੱਚ ਹੋਰ ਵੀ ਦੇਖੋ, ਡਿਜ਼ਾਈਨਿੰਗ ਚੈੱਕ ਕਰ ਲਓ, ਜਿੰਨੀਆਂ ਮਰਜ਼ੀ ਚੀਜ਼ਾਂ ਲੈ ਜਾਓ। ਚੈਲੰਜ ਆ, ਚੈਲੰਜ Wada Depot ਦਾ ਨਹੀਂ ਕਿਸੇ ਤੋਂ ਦੇ ਹੋਣਾ ਜੋ ਰੇਟ ਤੁਹਾਨੂੰ Wada Depot ਨੇ ਦੇ ਦੇਣੇ ਆ। ਦੇਖੋ, ਰੈਡੀਮੇਡ ਸ਼ਰਾਰੇ, ਗਰਾਰੇ, ਹਰ ਤਰ੍ਹਾਂ ਦੀਆਂ ਚੀਜ਼ਾਂ। ਉਸ ਤੋਂ ਉੱਪਰ ਤੁਸੀਂ ਜਾਣਾ, ਆਹ ਦੇਖੋ, ਜੇ ਇਹਦਾ ਸ਼ਰਾਰਾ ਗਰਾਰਾ ਹੈਵੀ ਹੋ ਗਿਆ ਥੱਲੇ, ਤੇ ਇਹ ਤੁਹਾਨੂੰ ਅਸੀਂ ਦਸ ਹਜ਼ਾਰ ਜਾਂ ਅੱਠ ਹਜ਼ਾਰ ਜਾਂ ਪੈਂਹਠ ਸੌ ਦੇਣਾ, ਇਹ ਤੁਹਾਨੂੰ ਅਸੀਂ ਦੇਵਾਂਗੇ ਸਿਰਫ ਪੱਚੀ ਸੌ ਰੁਪਏ ਦਾ। ਪੱਚੀ ਸੌ ਰੁਪਏ ਦੇ ਦੇਣਾ। ਸਾਡੇ ਕੋਲ ਵੈਸੇ ਤਾਂ ਅੱਠ ਸੌ ਪਚਾਨਵੇਂ ਰੁਪਏ ਤੋਂ ਰੈਡੀਮੇਡ ਸ਼ਰਾਰੇ ਗਰਾਰੇ ਸ਼ੁਰੂ ਹੋ ਜਾਂਦੇ ਆ। ਬਾਕੀ ਤੁਸੀਂ ਗਾਊਨ ਲੈਣੇ ਆ, ਲਹਿੰਗੇ ਲੈਣੇ ਆ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ, ਪੱਚੀ ਸੌ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਣੀ। ਹੁਣ ਆਹ ਵੀ ਚੈੱਕ ਕਰ ਲਓ, ਦੇਖੋ ਕਿੰਨਾ ਹੈਵੀ ਪੀਸ ਆ, ਪੂਰਾ ਲੱਦਿਆ ਪਿਆ ਪੀਸ ਆ। ਇਹਦਾ ਰੇਟ ਕਿੰਨਾ ਬਾਜ਼ਾਰ 'ਚ? ਪੈਂਹਠ ਸੌ ਰੁਪਈਆ। ਸਾਡਾ ਰੇਟ ਕਿੰਨਾ? ਅਠਾਈ ਸੌ ਰੁਪਈਆ। ਅਠਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ ਆ।
ਦਾ ਭੈਣਾਂ ਸਾਡੇ ਕੋਲ ਆਂਦੀਆਂ ਫੋਟੋ ਵਾਲੇ ਪੀਸ ਲੈ ਕੇ, ਆਹ ਚੈੱਕ ਕਰੋ, ਪ੍ਰਿੰਟਡ ਸੂਟ ਆ, ਬਹੁਤ ਸੋਹਣਾ, ਜੋਰਜੱਟ ਫੈਬਰਿਕ ਆ, ਕੁਆਲਿਟੀ ਬਹੁਤ ਵਧੀਆ ਇਹਦਾ। ਕੋਈ ਦੇਖੋ ਦੁਕਾਨਦਾਰ ਮੰਗਦਾ ਇਹਦਾ ਅਠਾਰਾਂ ਸੌ, ਕੋਈ ਮੰਗਦਾ ਦੋ ਹਜ਼ਾਰ, ਕੋਈ ਮੰਗਦਾ ਪੱਚੀ ਸੌ ਰੁਪਈਆ। ਨਾਲ ਚੁੰਨੀਆਂ ਵੀ ਬਹੁਤ ਸੋਹਣੀਆਂ, ਦੇਖੋ ਜੋਰਜੱਟ ਦੀ ਨਾਲ ਚੁੰਨੀ ਤੁਹਾਨੂੰ ਮਿਲੂਗੀ। ਬਹੁਤ ਵਧੀਆ ਆਰਟੀਕਲ ਆ, ਦੁਪੱਟੇ ਵੀ ਐਨ ਖੁੱਲੇ ਡੁੱਲੇ, ਨਹੀਂ ਕਿ ਛੋਟੇ ਮੋਟੇ ਦੁਪੱਟੇ ਆ, ਪੂਰੇ ਖੁੱਲੇ ਡੁੱਲੇ ਤੁਹਾਨੂੰ ਦੁਪੱਟੇ ਦੇਵਾਂਗੇ। ਇਹ ਵੀ ਵੱਡੇ ਡਿਪੂ ਨੇ ਸਿਰਫ ਰੇਟ ਕੱਢਿਆ ਬਾਰਾਂ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ।
ਆਹ ਚੈੱਕ ਕਰ ਲਓ ਜੀ, ਰੇਟ ਹੋਰ ਘਟ ਗਿਆ, ਸੂਟ ਹੈਵੀ ਹੋ ਗਿਆ, ਡਾਇਮੰਡ ਵਰਕ ਕੀਤਾ, ਦੇਖੋ ਕਿੱਦਾਂ ਲਿਸ਼ਕੋਰਾਂ ਵੱਜਦੀਆਂ ਪਈਆਂ। ਰੇਟ ਕਿੰਨਾ ਬਾਜ਼ਾਰ 'ਚ? ਤਿੰਨ ਹਜ਼ਾਰ, ਅਠਾਈ ਸੌ, ਪੱਚੀ ਸੌ। Wada Depot ਦਾ ਰੇਟ ਸਿਰਫ ਇੱਕ ਹਜ਼ਾਰ ਪੰਜਾਹ, ਮਤਲਬ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਇੱਕ ਹਜ਼ਾਰ ਪੰਜਾਹ 'ਚ। ਉੱਤੋਂ ਰੰਗ ਦੇਖੋ, ਵੈਰਾਈਟੀਆਂ ਦੇਖੋ, ਡਿਜ਼ਾਈਨ ਦੇਖੋ, ਬਹੁਤ ਇਹਦੇ ਵਿੱਚ ਮਿਲ ਜਾਣੇ ਆ।
ਆਹ ਦੇਖੋ ਅੱਜ ਕੱਲ੍ਹ ਇੰਸਟਾ ਤੇ ਬਹੁਤ ਚੱਲਦਾ ਪਿਆ, ਟ੍ਰੈਂਡਿੰਗ ਸੂਟ ਚੱਲਦਾ ਪਿਆ। ਲੋਕੀ ਸਾਡੇ ਕੋਲ ਫੋਟੋਆਂ ਲੈ ਕੇ ਜਾਂਦੇ ਆ, WhatsApp ਤੇ ਪੁੱਛਦੇ ਭਾਜੀ ਇਹਦਾ ਪ੍ਰਾਈਸ ਕੀ ਆ, ਭਾਜੀ ਪ੍ਰਾਈਸ ਕੀ ਆ। ਸਾਡੇ ਕੱਲੇ ਕੱਲੇ ਸੂਟ ਤੇ ਪ੍ਰਾਈਸ ਲਿਖਿਆ ਹੁੰਦਾ। ਕੋਈ ਬਾਜ਼ਾਰ 'ਚ ਮੰਗਦਾ ਪੰਜ ਹਜ਼ਾਰ, ਕੋਈ ਮੰਗਦਾ ਛੇ ਹਜ਼ਾਰ, ਸਾਡਾ ਸਿਰਫ ਇਹਦਾ ਰੇਟ ਹੈਗਾ ਤੇਈ ਸੌ ਪਚਾਨਵੇਂ ਰੁਪਏ ਦੇ ਵਿੱਚ ਪਿਓਰ ਡਿਜ਼ਾਈਨ ਕਰੇਵ ਦਾ।
ਦੇਖੋ, ਹਿੱਕ ਠੋਕ ਕੇ ਚੈਲੰਜ ਕਰਦੇ ਆ, ਟੌਪ ਦੀ ਵੈਰਾਈਟੀ, ਟੌਪ ਦੇ ਡਿਜ਼ਾਈਨ, ਵੱਖ-ਵੱਖ ਤਰ੍ਹਾਂ ਦੇ ਰੇਟ। ਸਾਡੇ ਕੋਲ ਢਾਈ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਉਸ ਤੋਂ ਇਲਾਵਾ ਤੀਹ ਹਜ਼ਾਰ ਤੱਕ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਪਰ ਚੈਲੰਜ ਕਿਸ ਗੱਲ ਦਾ ਬਈ ਰੇਟ ਨਹੀਂ ਕਿਸੇ ਤੋਂ ਮਿਲਣੇ। Wada Depot ਦਾ ਮਤਲਬ ਕੀ ਆ? ਲੋਕਾਂ ਦਾ ਫਾਇਦਾ ਕਰਨਾ। Wada Depot ਆਜ਼ਾਦ ਚੌਂਕ Banga ਸ਼ਹਿਰ ਆ, ਉਹ ਹਰ ਤਰ੍ਹਾਂ ਦੀਆਂ, ਚਾਹੇ ਤੁਸੀਂ ਆ ਦੇਖੋ, ਇਹ ਸੂਟ ਤੁਹਾਨੂੰ ਅਸੀਂ ਕੋਈ ਦੋ ਹਜ਼ਾਰ ਪੱਚੀ ਸੌ ਹੀ ਲੈਣਾ, ਸਿਰਫ ਅੱਠ ਸੌ ਪਚਾਨਵੇਂ ਦੇ ਦੇਣਾ। ਤੇ ਇਹਦੇ ਵਿੱਚ ਰੰਗ ਤੁਹਾਨੂੰ ਚਾਰ ਪੰਜ ਮਿਲ ਜਾਣੇ ਆ। ਦੋ ਦੋ ਹਜ਼ਾਰ ਵਾਲੇ ਸੂਟ ਅੱਠ ਸੌ ਪਚਾਨਵੇਂ ਰੁਪਏ ਦੇ ਦੇਣੇ ਆ। ਜੇ ਤੁਸੀਂ ਥੋੜ੍ਹੇ ਜਿਹੇ ਹੈਵੀ ਦੇ ਵਿੱਚ ਦਾਜਵਰੀ ਦੇ ਕੱਪੜੇ ਖਰੀਦਣੇ ਆ, ਦਾਜਵਰੀ ਦੀ ਸ਼ਾਪਿੰਗ ਕਰਨੀ ਆ, ਦੇਖੋ ਤੁਸੀਂ ਵੀ ਦੇਖ ਲਓ ਸਾਰੀਆਂ, ਤੁਸੀਂ ਵੀਡੀਓ ਦੇਖਦੇ ਹੋ, ਚੈਨਲ ਦੇਖਦੇ ਹੋ, ਰੈੱਡ ਸੂਟ ਚੈੱਕ ਕਰ ਲਓ, ਪੂਰਾ ਡਿਜ਼ਾਈਨਰ ਪੀਸ ਆ। ਬਾਜ਼ਾਰ 'ਚ ਆ ਕੇ ਦਾ ਰੇਟ ਪਤਾ ਕਰੋ, ਜੇ ਤੁਹਾਨੂੰ ਕੋਈ ਸੱਤ ਅੱਠ ਹਜ਼ਾਰ ਤੋਂ ਘੱਟ ਗਿਆ ਵੀਰੇ ਜੋ ਕਿਹਾ ਦਿੱਤਾ, ਪਰ ਤੁਹਾਨੂੰ ਅਸੀਂ ਸੱਤ ਸੱਤ ਹਜ਼ਾਰ ਅੱਠ ਅੱਠ ਹਜ਼ਾਰ ਵਾਲੇ ਸੂਟ ਬਾਈ ਸੌ ਪਚਾਨਵੇਂ ਦੇ ਦੇਣਾ। ਇਹਦਾ ਰੇਟ ਸਿਰਫ ਬਾਈ ਸੌ ਪਚਾਨਵੇਂ ਆ, ਰੇਟ ਲਿਖ ਕੇ ਲਾਇਆ। ਚਾਹੇ ਤੁਸੀਂ ਇੱਥੇ ਕੋਈ ਸਿਆਣਾ ਭੇਜ ਦਿਓ, ਚਾਹੇ ਭੇਜ ਦਿਓ ਨਿਆਣਾ, ਹਰ ਕਿਸੇ ਲਈ ਇੱਕੋ ਹੀ ਰੇਟ ਹੈਗਾ।
ਆਹ ਸਾਡੀ ਲਗਜ਼ਰੀ ਕਲੈਕਸ਼ਨ ਦੇਖੋ ਭਾਜੀ, ਪ੍ਰੀਮੀਅਮ ਜਿਹਨੂੰ ਆਪਾਂ ਬੋਲਦੇ ਕਲੈਕਸ਼ਨ, ਠੀਕ ਆ, ਪ੍ਰੀਮੀਅਮ ਕਲੈਕਸ਼ਨ ਬੋਲ ਕੇ ਦਸ ਹਜ਼ਾਰ ਦਾ ਕੋਈ, ਦਸ ਹਜ਼ਾਰ ਪੰਜ ਸੌ, ਕੋਈ ਬਾਰਾਂ ਹਜ਼ਾਰ, ਪਰ ਭਾਜੀ ਵੱਡੇ ਡਿਪੂ ਨੇ ਲੁੱਟ ਖਤਮ ਕਰਨੀ ਆ। ਨਾਲ ਦੁਪੱਟੇ ਵੀ ਦੇਖੋ ਸੋਹਣੇ ਖੁੱਲੇ ਡੁੱਲੇ ਦੁਪੱਟਿਆਂ ਦੇ ਸਾਈਜ਼ ਆ। ਤੁਸੀਂ ਕੁਆਲਿਟੀ ਚੈੱਕ ਕਰੋ, ਚਾਹੇ ਵੱਡਾ ਜਾਵੇ ਚਾਹੇ ਛੋਟਾ ਜਾਵੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਇੱਥੇ, ਸਭ ਲਈ ਇੱਕ ਬਰਾਬਰ ਆ। ਆਹ ਸੂਟ ਦਾ ਰੇਟ ਦਸ ਹਜ਼ਾਰ ਰੁਪਏ ਬਾਜ਼ਾਰ ਦੇ ਵਿੱਚ, ਆਪਣੇ ਕੋਲ ਸਿਰਫ ਤੇ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ ਪੂਰੇ ਦੁਆਬੇ ਏਰੀਏ ਦੇ ਖੁੱਲਾ ਚੈਲੰਜ ਸਾਡਾ।
ਬਾਈ ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਇੰਗਲੈਂਡ ਬੈਠਾ, ਕੋਈ ਦਿੱਲੀ ਬੈਠਾ, ਕੋਈ ਯੂਪੀ ਬੈਠਾ, ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ, ਸਰਵਿਸ ਦਿੰਦੇ ਹੋ?
ਬਿਲਕੁਲ ਭਾਜੀ, ਸਰਵਿਸ ਆਪਾਂ ਇੱਕ ਨੰਬਰ ਦੇ ਦਈਏ, ਕੋਈ ਕਿਸੇ ਦੀ ਕੰਪਲੇਂਟ ਨਹੀਂ। ਆਪਾਂ ਸ਼ਿਪਿੰਗ ਵੀ ਕਰੀਦਾ, ਡੋਮੈਸਟਿਕ ਵੀ, ਸਾਡਾ ਇੰਟਰਨੈਸ਼ਨਲ ਵੀ ਹੈ। ਤੁਹਾਨੂੰ ਜਿੱਦਾਂ ਹੀ ਸਰਵਿਸ ਚਾਹੀਦਾ, ਸਾਡੇ ਸਕਰੀਨ ਤੇ ਨੰਬਰ ਆ, ਤੁਸੀਂ ਉਹਨਾਂ ਤੇ contact ਕਰ ਸਕਦੇ ਸਾਡੇ ਨਾਲ।
ਸੋ ਆ ਜਾਓ ਜੀ। ਪਹਿਲੀ ਗੱਲ ਤਾਂ ਇਹ ਤੁਸੀਂ ਤੇ ਵਿਜ਼ਿਟ ਕਰ ਲਓ, ਵਿਜ਼ਿਟ ਕਰੋਗੇ ਵੈਰਾਈਟੀ ਬਹੁਤ ਜ਼ਿਆਦਾ ਤੁਹਾਨੂੰ ਪਸੰਦ ਆਉਣੀ ਆ। ਚਲੋ ਜੇ ਹੈਗੇ ਦੂਰ ਬੈਠੇ ਆ, ਆਨਲਾਈਨ ਵੀ ਤੁਸੀਂ ਕੱਪੜਾ ਖਰੀਦ ਸਕਦੇ ਹੋ। ਆ ਨੰਬਰ ਸਕਰੀਨ ਤੇ ਤੁਸੀਂ ਇਹਨਾਂ ਦੇ ਰਿਕੁਐਸਟ ਕਰੋਗੇ, ਵੀਡੀਓ ਕਾਲ ਦੀ ਹਰ ਤਰ੍ਹਾਂ ਦੀ ਸਰਵਿਸ ਤੁਹਾਨੂੰ Wada Depot ਨੇ ਦੇ ਦੇਣੀ ਆ ਤੇ ਤੁਹਾਡੇ ਹਰ ਪੱਖੋਂ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Banga.